ਪਿਛਲੇ ਛੇ ਸੱਤ ਸਾਲਾਂ ਤੋਂ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ। ਆਂਢ ਗੁਆਂਢ ਦੇ ਰੋਟੀ ਪ੍ਰਸ਼ਾਦਾ ਦੇ ਦਿੰਦੇ ਸੀ ਜਾਂ ਗੁਰੂ ਘਰ ਤੋਂ ਛਕ ਲੈਂਦੇ ਸੀ ਪ੍ਰਸ਼ਾਦਾ। ਵੈਸੇ ਬਾਪੂ ਜੀ ਦੇ ਦੋ ਭਰਾ ਵੀ ਨੇ ਤੇ ਤਿੰਨ ਭੈਣਾਂ ਵੀ ਆ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਭਾਈ ਕੋਈ ਨਹੀਂ ਪੁੱਛਦਾ। ਪੇਟ 'ਚ ਵੀ ਪਾਣੀ ਭਰਿਆ ਹੋਇਆ ਬਾਪੂ ਜੀ ਦੇ, ਪੈਰ ਸੁੱਜ ਰਹੇ ਨੇ, ਕਿਡਨੀਆਂ 'ਚ ਵੀ ਪ੍ਰੋਬਲਮ ਆ, ਲੀਵਰ 'ਚ ਵੀ ਪ੍ਰੋਬਲਮ ਆ। ਪਰ ਹੁਣ ਸਿਹਤ ਬਹੁਤ ਬਾਪੂ ਜੀ ਦੀ ਖਰਾਬ ਆ। ਅਰਦਾਸ ਕਰਿਓ ਬਾਪੂ ਹਰਜੀਤ ਸਿੰਘ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ।
ਆਹ ਦੇਖੋ ਜੀ ਇਹ ਬੰਦਾ ਤੇ ਇਹਦੇ ਪੈਰ ਪੂਰ ਸੁੱਜੇ ਪਏ ਸਾਰੇ, ਤੇ ਇਹ ਯਾਨੀ ਕਿ ਇਹਦੇ ਟੈਸਟ ਕਰਾਏ ਸੀਗੇ, ਇੱਕ ਤਾਂ ਇਹਦੀਆਂ ਲੀਵਰ 'ਚ ਨੁਕਸ ਆ ਤੇ ਕਿਡਨੀਆਂ 'ਚ ਨੁਕਸ ਆ ਇਹਦੀਆਂ 'ਚ, ਤੇ ਆਹ ਇੱਥੇ ਪੈਂਦਾ ਇਹ ਧਰਮਸ਼ਾਲਾ 'ਚ।
ਇਕੱਲਾ ਹੀ ਰਹਿੰਦਾ ਵਾ, ਕੋਈ ਨਹੀਂ ਇਹਦਾ ਵਿਚਾਰਾ ਜਿਹੜਾ
ਹਾਂ, ਇਕੱਲਾ ਹੀ ਰਹਿੰਦਾ ਵਾ ਤੇ ਆਹ ਅੱਗੇ ਇਹ ਸਪੀਕਰਾਂ ਦਾ ਕੰਮ ਕਰਦਾ ਸੀਗਾ।
ਬਾਹਰੋਂ ਧਰਮਸ਼ਾਲਾ ਤੋਂ।
ਤੇ ਰੋਟੀ ਖਾਧੀ ਤੂੰ ਅੱਜ?
ਆਪਦਾ ਕੋਈ ਘਰ ਵਾਲਾ ਨਹੀਂ ਇਹਦਾ,
ਖਾਣ ਨੂੰ ਜੀ ਕਰਦਾ ਰੋਟੀ? ਤੇ ਘਰੇ ਕੌਣ ਆ ਤੇਰੇ?
ਕੋਈ ਨਹੀਂ।
ਕੋਈ ਨੀ ਗਾ, ਇੱਥੇ ਹੀ ਰਹਿਣਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਹਰਜੀਤ ਸਿੰਘ ਜੀ ਸਾਨੂੰ ਬਰਿਆਮ ਸਿੰਘ ਜੀ, ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ। ਇਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਜੀ ਸਾਰੇ। ਬਾਪੂ ਜੀ ਇਸ ਟਾਈਮ ਆਈਸੀਯੂ ਦੇ ਵਿੱਚ ਨੇ, M D S S hospital ਦੇ ਵਿੱਚ ਜੇਰੇ ਇਲਾਜ ਨੇ, ਸੀਰੀਅਸ ਨੇ। ਪੇਟ 'ਚ ਵੀ ਪਾਣੀ ਭਰਿਆ ਹੋਇਆ ਬਾਪੂ ਜੀ ਦੇ, ਪੈਰ ਸੁੱਜ ਰਹੇ ਨੇ, ਕਿਡਨੀਆਂ 'ਚ ਵੀ ਪ੍ਰੋਬਲਮ ਆ, ਲੀਵਰ 'ਚ ਵੀ ਪ੍ਰੋਬਲਮ ਆ। ਬਾਪੂ ਜੀ ਹਰਜੀਤ ਸਿੰਘ ਜੀ ਦਾ ਵਿਆਹ ਨਹੀਂ ਹੋਇਆ ਸੀ, ਆਪਣੇ ਕੋਈ ਬੱਚੇ ਨਹੀਂ ਹੈਗੇ। ਬਾਪੂ ਜੀ ਦੇ ਦੋ ਭਰਾ ਨੇ, ਤਿੰਨ ਭੈਣਾਂ ਨੇ, ਪਰ ਅੱਜ ਕੱਲ੍ਹ ਤੁਹਾਨੂੰ ਸਮਾਂ ਪਤਾ ਕਿੱਦਾਂ ਦਾ, ਕੋਈ ਨਹੀਂ ਭਾਈ ਪੁੱਛਦਾ ਕਿਸੇ ਨੂੰ। ਬਾਪੂ ਜੀ ਆਪਦੇ ਪਿੰਡ ਦੀ ਧਰਮਸ਼ਾਲਾ 'ਚ, ਤਲ- ਮੱਲੀਆਂ ਦੀ ਤਲਵੰਡੀ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ ਪਿਛਲੇ ਸੱਤ ਅੱਠ ਸਾਲਾਂ ਤੋਂ। ਉਸ ਤੋਂ ਪਹਿਲਾਂ ਜਦੋਂ ਹੱਡ ਪੈਰ ਚੱਲਦੇ ਸੀ, ਬਾਪੂ ਗੁਰੂ ਘਰ ਵੀ ਦੱਸਦੇ ਸੇਵਾ ਕਰਾਉਂਦੇ ਰਹੇ। ਪਿੰਡ ਦੀ ਪੰਚਾਇਤ ਵਾਲੇ, ਪਿੰਡ ਦੇ ਮੋਹਤਬਰ ਪਤਵੰਤੇ ਸੱਜਣ ਹੀ ਸਾਡੇ ਕੋਲ ਲੈ ਕੇ ਆਏ, ਕਿਉਂਕਿ ਬਾਪੂ ਜੀ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ। ਹੁਣ ਮੱਲੀਆਂ ਦੀ ਤਲਵੰਡੀ ਤੋਂ ਸਾਡੇ ਨਾਲ ਸੰਗਤ ਜੁੜੀ ਹੋਈ ਹੈ, ਪਹਿਲਾਂ ਵੀ ਨਗਰ ਤੋਂ ਸਪੋਰਟ ਵੀ ਕਰਦੇ ਨੇ ਵੀਰ, ਸੇਵਾ ਵੀ ਕਰਾਉਂਦੇ ਨੇ। ਤੇ ਉਹ ਨਗਰ ਵੱਲੋਂ ਫਿਰ ਸਾਡੇ ਨਾਲ ਸੰਪਰਕ ਕੀਤਾ ਗਿਆ ਵੀ ਸਾਡੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਆ, ਧਰਮਸ਼ਾਲਾ 'ਚ ਹੀ ਪਿਆ, ਲੱਤਾਂ ਸੁੱਜ ਗਈਆਂ, ਬੋਲ ਵੀ ਨਹੀਂ ਹੁੰਦਾ, ਮੈਂਟਲੀ ਵੀ ਅਪਸੈਟ ਹੋ ਗਿਆ, ਚੱਲ ਫਿਰ ਵੀ ਨਹੀਂ ਹੁੰਦਾ। ਫਿਰ ਇੱਥੇ ਸਾਡੇ ਕੋਲ ਲੈ ਕੇ ਆਏ, ਬਾਪੂ ਜੀ ਨੂੰ ਅਸੀਂ ਦਾਖਲ ਕਰ ਲਿਆ ਸੀ। ਪਰ ਹੁਣ ਸਿਹਤ ਬਹੁਤ ਬਾਪੂ ਜੀ ਦੀ ਖਰਾਬ ਆ। ਅਰਦਾਸ ਕਰਿਓ ਬਾਪੂ ਹਰਜੀਤ ਸਿੰਘ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ। ਪਰ ਬਾਪੂ ਜੀ ਨੇ ਵੀ ਆਪਣੇ ਜੀਵਨ ਦੇ ਵਿੱਚ ਜਿਵੇਂ ਗੁਰੂ ਘਰ 'ਚ ਪਹਿਲਾਂ ਸੇਵਾ ਕਰਦੇ ਸੀ, ਸ਼ਰਾਬ ਪੀਂਦੇ ਸੀ, ਬੀੜੀਆਂ ਪੀਂਦੇ ਸੀ, ਫਿਰ ਗੁਰੂ ਘਰ ਦੀ ਸੇਵਾ ਤੋਂ ਵੀ ਇਹਨਾਂ ਨੂੰ ਜਵਾਬ ਮਿਲ ਗਿਆ। ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ, ਕੋਈ ਆਸ-ਪਾਸ ਦੇ ਲੋਕ ਰੋਟੀ ਪਾਣੀ ਦੇ ਦਿੰਦੇ ਸੀ। ਪਿੰਡ ਵਾਲਿਆਂ ਨੇ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਲਾਜ ਵੀ ਕਰਾਇਆ, ਪਰ ਹੁਣ ਮੈਂਟਲੀ ਵੀ ਜ਼ਿਆਦਾ ਅਪਸੈਟ ਹੋ ਗਏ ਸੀ, ਹੁਣ ਸੰਭਾਲ ਨਹੀਂ ਸੀ ਹੋ ਸਕਦੀ ਉੱਥੇ, ਕੰਟਰੋਲ ਤੋਂ ਬਾਹਰ ਸੀ, ਸਿਹਤ ਜ਼ਿਆਦਾ ਖਰਾਬ ਹੋ ਗਈ ਸੀ। ਤਾਂ ਫਿਰ ਪੰਚਾਇਤੀ ਤੌਰ ਤੇ ਵੀਰਾਂ ਨੇ ਸਾਡੇ ਨਾਲ ਸੰਪਰਕ ਕਰਕੇ ਇੱਥੇ ਦਾਖਲ ਕਰਵਾਇਆ ਸੀ। ਤੇ ਬਾਪੂ ਜੀ ਦੀਆਂ ਤਿੰਨ ਭੈਣਾਂ ਵੀ ਆ, ਤੇ ਇੱਕ ਇੱਥੇ ਅੱਬੂ ਵਾਲ ਵਿਆਹੀ ਹੈ ਬੇਅੰਤ ਕੌਰ ਭੈਣ ਦਾ ਨਾਂ, ਇੱਕ ਅਜੀਤਵਾਲ ਵਿਆਹੀ ਹੈ ਭੈਣ, ਇੱਕ ਤੀਜੀ ਭੈਣ ਆ ਜਿਹੜੀ ਭਿੰਡਰਾਂ ਭਿੰਡਰ ਕਲਾਂ ਵਿਆਹੀ ਆ ਹਨਾ। ਬਾਪੂ ਦੇ ਦੋ ਭਰਾ ਵਾ, ਉਹ ਦੱਸਦੇ ਆ ਰਾਜਸਥਾਨ ਰਹਿੰਦੇ ਆ। ਸਾਡੀ ਬੇਨਤੀ ਹੈ ਭਾਈ, ਜੱਗ ਜਿਉਂਦਿਆਂ ਦੇ ਮੇਲੇ ਹੀ ਹੁੰਦੇ ਆ। ਠੀਕ ਆ, ਤੁਹਾਡੇ ਵੀ ਕੋਈ ਗੁੱਸੇ ਗਿੱਲੇ ਹੋਣਗੇ, ਨਾਰਾਜ਼ਗੀਆਂ ਹੋਣਗੀਆਂ, ਹੋ ਸਕਦਾ ਬਾਪੂ ਨੇ ਤੁਹਾਨੂੰ ਵੀ ਕੋਈ ਅਪਸ਼ਬਦ ਬੋਲੇ ਹੋਣ, ਪਰ ਨਾਲ ਦਾ ਜੰਮਿਆ ਭਰਾ ਵਾ। ਭੈਣੋ ਤੇ ਭਰਾਵੋ, ਜ਼ਰੂਰ ਆਓ, ਮਿਲੋ ਉਹਨੂੰ, ਥੋੜਾ ਹੌਸਲਾ ਹੋਵੇ। ਦਰਸ਼ਨ ਹੀ ਹੁੰਦੇ ਆ ਇਸ ਕੰਮੇ 'ਚ ਹਨਾ, ਮੇਲੇ ਗੇਲੇ ਹੀ ਹੁੰਦੇ ਆ ਭਾਈ। ਤੇ ਧੰਨਵਾਦ ਆ ਨਗਰ ਦਾ ਜਿਨ੍ਹਾਂ ਨੇ ਬਾਪੂ ਹਰਜੀਤ ਸਿੰਘ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਅੱਗੋਂ ਤੁਹਾਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਜੀ, ਅਰਦਾਸ ਕਰਿਓ ਬਾਪੂ ਜੀ ਦੀ ਸਿਹਤਯਾਬੀ ਲਈ। ਬਾਪੂ ਜੀ ਇਸ ਟਾਈਮ ਸੁਪਨਿਆਂ ਦੇ ਹਸਪਤਾਲ ਵਿੱਚ, M D S S hospital ਦੇ ਵਿੱਚ ਜੇਰੇ ਇਲਾਜ ਨੇ, ਆਈਸੀਯੂ 'ਚ ਨੇ, ਸੀਰੀਅਸ ਨੇ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।